ਹੈਲੋ, ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਕੁਝ ਸਾਂਝਾ ਕਰਦੇ ਹਾਂ ਬਾਹਰਲੇ ਮੁਲਕਾਂ ਦੀ ਜ਼ਿੰਦਗੀ, ਬਾਹਰਲੇ ਮੁਲਕਾਂ ਵਿੱਚ ਬੇਵਸ ਮਰਦ ਦੀ ਜ਼ਿੰਦਗੀ। ਕੈਨੇਡਾ ਆ ਕੇ ਥੋੜ੍ਹੇ ਦਿਨ ਦੋਸਤਾਂ ਦੇ ਘਰ ਰਹਿ ਕੇ ਬੇਸਮੈਂਟ ਲੱਭਣੀ ਸ਼ੁਰੂ ਕੀਤੀ। ਬੜਾ ਕੁਝ ਵੇਖਣਾ ਪੈਂਦਾ ਕਿ ਸਾਰੀਆਂ ਸਹੂਲਤਾਂ ਵਾਕਿੰਗ ਡਿਸਟੈਂਸ 'ਤੇ ਹੋਣ, ਕਿਉਂਕਿ ਆਪਣਾ ਵਾਹਨ ਤਾਂ ਹੁੰਦਾ ਨਹੀਂ। ਇੱਕ ਘਰ 'ਚ ਇੱਕ 12 ਕੁ ਸਾਲ ਦੇ ਮੁੰਡੇ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਉੱਪਰੋਥਲੀ ਕਈ ਸਵਾਲ ਕਰ ਦਿੱਤੇ। ਕਿੰਨੇ ਜਣਿਆਂ ਨੇ ਰਹਿਣਾ? ਕੰਮ ਕੀ ਕਰਦੇ ਹੋ? ਰਾਤ ਦਾ ਕਿ ਦਿਨ ਦਾ? ਅਸੀਂ ਕਿਹਾ, ਕਾਕਾ, ਕੰਮ ਤਾਂ ਹਾਲੇ ਲੱਭਣਾ, ਜਿਹੜਾ ਮਿਲਿਆ ਕਰਨਾ ਪੈਣਾ, ਕਿਰਾਇਆ ਪਰ ਵਕਤ ਸਿਰ ਦਿਆਂਗੇ। ਕਿਸੇ ਵੱਡੇ ਨੂੰ ਬੁਲਾ, ਗੱਲ ਕਰੀਏ। ਉਹਨੇ ਤੁਰੰਤ ਉੱਤਰ ਦਿੱਤਾ, ਮੰਮੀ ਵੀ ਕੰਮ 'ਤੇ ਆ, ਰਾਤ ਨੂੰ ਆਉਣਾ। ਡੈਡੀ ਟਰੱਕ ਲੈ ਕੇ ਅਮਰੀਕਾ ਜਾਂਦਾ, 2-3 ਹਫ਼ਤੇ ਬਾਅਦ ਮੁੜਦਾ। ਅਸੀਂ ਫਾਰਮਾਂ 'ਚ ਕੰਮ ਕਰਨ ਵਾਲਿਆਂ ਨੂੰ ਨਹੀਂ ਦਿੰਦੇ, ਲਿਬੜ ਲੁੱਬੜ ਕੇ ਆਉਂਦੇ ਆ, ਪਾਣੀ ਬਹੁਤ ਵਰਤਦੇ ਆ, ਫਿਰ ਬਿੱਲ ਬਹੁਤ ਆਉਂਦਾ, ਮੈਂ ਹੀ ਗੱਲ ਕਰਦਾ ਹੁੰਦਾ। ਮੇਰੇ ਪੁੱਛਣ 'ਤੇ ਕਿ ਉੱਤੋਂ ਘਰ 'ਚ ਕੌਣ ਫਿਰ ਰਿਹਾ, ਉਹਦਾ ਜਵਾਬ ਸੀ, ਮੇਰੀ ਨਾਨੀ ਅਤੇ ਦੋ ਮਾਮੇ ਆ, 6 ਮਹੀਨੇ ਹੋਏ ਆ ਇੰਡੀਆ ਤੋਂ, ਮੰਮੀ ਨੇ ਪੱਕੇ ਬੁਲਾਏ ਆ। ਅਸੀਂ ਉੱਥੇ 6-7 ਮਹੀਨੇ ਰਹੇ ਅਤੇ ਉਹਦੇ ਡੈਡੀ ਨੂੰ ਇੱਕ ਜਾਂ ਦੋ ਵਾਰੀ ਦੇਖਿਆ। ਸੋਹਣਾ ਸੁਨੱਖਾ, ਮਿੱਠ ਬੋਲੜਾ ਅਤੇ ਬੜੀ ਹਲੀਮੀ ਨਾਲ ਗੱਲ ਕਰਨ ਵਾਲਾ ਜਵਾਨ। ਇੱਕ ਦਿਨ ਉਹ ਬੱਚਾ ਕਹਿਣ ਆਇਆ ਕਿ ਕਿਰਾਇਆ 2 ਮਹੀਨੇ ਦਾ ਇਕੱਠਾ ਦੇ ਦਿਓ, ਸਾਰਿਆਂ ਇੰਡੀਆ ਜਾਣਾ ਮਾਮਿਆਂ ਦੇ ਵਿਆਹ ਕਰਨ, ਕਿਸੇ ਨੇ ਨਹੀਂ ਹੋਣਾ ਇੱਥੇ। ਮੇਰਾ ਸਵਾਲ ਸੀ ਵੀ ਡੈਡੀ ਹੋਊਗਾ? ਮੁੜ ਕੇ ਆਵਾਂਗੇ ਤਾਂ ਫੈਸਲਾ ਹੋਊ। ਇਹ ਇੱਕ ਸਵਾਲ ਜਿਹਾ ਬਣ ਗਿਆ ਮੇਰੇ ਲਈ। ਉਹਨਾਂ ਦੇ ਜਾਣ ਤੋਂ ਬਾਅਦ ਡੈਡੀ ਨੇ ਟਰੱਕ ਲਿਆ ਜਦੋਂ ਖੜ੍ਹਾ ਕੀਤਾ, ਟਰੱਕ ਲਿਆ ਕੇ ਜਦੋਂ ਖੜ੍ਹਾ ਕੀਤਾ ਤਾਂ ਅਸੀਂ ਸਰਸਰੀ ਜਿਹੀ ਰੋਟੀ ਲਈ ਪੁੱਛਿਆ ਤਾਂ ਇੱਕਦਮ ਅੰਦਰ ਆ ਗਿਆ। ਮੇਰੇ ਇਸ ਸਵਾਲ 'ਤੇ ਕਿ ਐਨੇ ਐਨੇ ਦਿਨ ਘਰੋਂ ਬਾਹਰ ਰਹਿ ਕੇ ਕਮਾਈਆਂ ਕਰਕੇ ਘਰ ਦਾ ਸੁੱਖ ਤਾਂ ਮਾਣ ਨਹੀਂ ਹੁੰਦਾ, ਉਹ ਕਹਿੰਦਾ, ਜੀ ਸੁੱਖ ਕਰਮਾਂ ਦਾ ਹੁੰਦਾ। ਜਵਾਨੀ ਭਰ ਘਰ ਦੀ ਗਰੀਬੀ ਦੂਰ ਕਰਨ ਲਈ ਘਰੋਂ ਪੈਰ ਪੁੱਟਿਆ ਸੀ, ਧੱਕੇ ਧੋੜੇ ਖਾ ਕੇ ਕੈਨੇਡਾ ਵੜਿਆ, 3 ਸਾਲ ਲੱਗ ਗਏ ਪੱਕੇ ਹੋਣ ਨੂੰ। ਜੋ ਕਮਾਉਂਦਾ ਵਕੀਲਾਂ ਨੂੰ ਦੇ ਦਿੰਦਾ, ਫਿਰ ਭੈਣ ਦੇ ਵਿਆਹ 'ਤੇ ਖਾਲੀ ਹੱਥ ਗਿਆ।
ਨਾਲ ਮੇਰਾ ਵੀ ਧਰ ਦਿੱਤਾ ਕਿ ਰਿਸ਼ਤੇਦਾਰਾਂ ਨੇ ਖਾਨਦਾਨੀ ਪੜ੍ਹੀ ਲਿਖੀ ਕੁੜੀ ਦੀ ਦੱਸ ਪਾਈ ਆ। ਸੋਚਿਆ ਚਲੋ ਰਲ ਕੇ ਕੰਮ ਕਰਾਂਗੇ ਤਾਂ ਸਾਰੇ ਧੋਣੇ ਧੋਤੇ ਜਾਣਗੇ। ਫੀਸਾਂ ਪਰ ਇੱਧਰ ਮੈਂ ਉਹਨੂੰ ਕੋਰਸ ਕਰਾਇਆ, ਉਹ ਕੰਮ 'ਤੇ ਲੱਗ ਗਈ। ਮੈਂ ਸਲਾਹ ਦਿੱਤੀ ਮੈਂ ਹੁਣ ਆਪਣੇ ਗਹਿਣੇ ਰੱਖ ਜ਼ਮੀਨ ਛੁਡਾ ਲਵਾਂ, ਪਰ ਉਹਦੀ ਜਿੱਦ ਸੀ ਕਿ ਮੈਂ ਪਹਿਲਾਂ ਆਪਣੀ ਮਾਂ ਅਤੇ ਭਰਾਵਾਂ ਨੂੰ ਬੁਲਾਉਣਾ। ਇੱਕ ਦੋ ਵਾਰੀ ਘਰ 'ਚ ਕਲੇਸ਼ ਵੀ ਹੋਇਆ, ਡੋਮੈਸਟਿਕ ਵੈਲਿਊ ਕੇਸ ਬਣ ਕੇ ਮੈਂ ਥਾਣੇ ਵੀ ਭੇਜਤਾ ਉੱਚੀ ਬੋਲਣ 'ਤੇ। ਡਿਵੋਰਸ ਦਾ ਤਾਂ ਹੁਣ ਕੇਸ ਚੱਲਦਾ। ਘਰ ਪਹਿਲਾਂ ਹੀ ਉਹਨੇ ਆਪਣੇ ਨਾਂ ਕਰਾਇਆ ਸੀ, ਬਾਕੀ ਵੀ ਸਾਰਾ ਲੈ ਜਾਓ। ਹਜੇ ਤੱਕ ਤਲਾਕ ਦਾ ਕੇਸ ਚੱਲਦਾ ਸਾਡਾ। ਘਰ ਉਹਨੇ ਆਪਦਾ ਨਾਂ ਕਰਾ ਛੱਡਿਆ ਅਤੇ ਬਾਕੀ ਵੀ ਭਾਈ ਲੈ ਜੂਗੀ। ਸੁਣਦੇ ਸੁਣਦੇ ਧਿਆਨ ਮਾਰਿਆ ਤਾਂ ਉਹਦਾ ਸਾਰਾ ਸਾਫਾ ਹੰਝੂਆਂ ਨਾਲ ਗਿੱਲਾ ਹੋਇਆ ਪਿਆ ਸੀ। ਮੇਰਾ ਖਿਆਲ ਇਹ ਵੀ ਮੈਨੂੰ ਖਿਆਲ ਆਇਆ ਕਿ ਮੈਂ ਤਾਂ ਲਾਚਾਰ ਬੇਵਸ ਗੁਲਾਮ ਔਰਤਾਂ ਦੀਆਂ ਕਹਾਣੀਆਂ ਹੀ ਲਿਖਦਾ ਰਿਹਾ, ਇਹੋ ਜਿਹੇ ਮਰਦਾਂ ਦੀ ਜ਼ਿੰਦਗੀ ਨੂੰ ਕਿਉਂ ਨਹੀਂ ਮੈਂ ਟਟੋਲਿਆ। ਸੱਚੀ ਕਿੰਨੇ ਮਰਦ ਬੇਵਸ ਬੈਠੇ ਨੇ ਜਿਹੜੇ ਇਹ ਕੇਸਾਂ ਦੇ ਵਿੱਚ ਉੱਧਰ ਉਲਝੇ ਬੈਠੇ ਨੇ ਵਿਆਹੇ ਵਰੇ। ਕਈ ਡਰਦੇ ਬੋਲਦੇ ਨਹੀਂ, ਗੁਲਾਮ ਹੋ ਕੇ ਜ਼ਿੰਦਗੀ ਕੱਢ ਰਹੇ ਨੇ ਵਿਆਹੇ ਵਰੇ। ਕਈ ਮਰਦ ਇੱਧਰ ਆਉਣਾ ਚਾਹੁੰਦੇ ਨੇ ਮਗਰ ਔਰਤਾਂ ਨਹੀਂ ਮੰਨਦੀਆਂ, ਕਿਉਂਕਿ ਉੱਧਰ ਆਜ਼ਾਦੀ ਹੈ, ਇੱਧਰ ਰੋਕ ਟੋਕ ਹੈ। ਕਈ ਮਰਦ ਇੰਨੇ ਗੁਲਾਮ ਹੋ ਕੇ ਹਰ ਇੱਕ ਕੋਈ ਕੰਮ ਉਹਦਾ ਗੁਲਾਮੀ ਭਰਿਆ ਕਰਦੇ ਨੇ ਵੀ ਇਹ ਕੁਛ ਸਾਨੂੰ ਛੱਡ ਨਾ ਦੇਵੇ, ਸਾਡੇ 'ਤੇ ਤਲਾਕ ਨਾ ਕਰ ਦੇਵੇ, ਸਾਡੇ 'ਤੇ ਕੋਈ ਕੇਸ ਨਾ ਕਰ ਦੇਵੇ, ਡਰ ਕਰਕੇ। ਅਤੇ ਜਿਨ੍ਹਾਂ 'ਤੇ ਕੇਸ ਚੱਲਦੇ ਨੇ ਤਲਾਕ ਦੇ, ਕੋਈ ਘਰ ਵਾਲੀ ਨੇ ਕਾਸੇ ਦਾ ਕਰਤਾ, ਕਾਸੇ ਦਾ ਕਰਤਾ। ਇਹ ਜਿਹੜੇ ਕੇਸ ਔਰਤਾਂ ਦੀ ਪਹਿਲ ਹੋਣ ਕਰਕੇ ਕਈ ਚੰਗੇ ਮਰਦਾਂ 'ਤੇ ਭਾਰੂ ਪੈ ਰਹੇ ਨੇ। ਜਿਹੜੇ ਮਰਦ ਗਲਤ ਹੁੰਦੇ ਨੇ ਉਹਨਾਂ 'ਤੇ ਔਰਤ ਕੇਸ ਕਰ ਹੀ ਨਹੀਂ ਸਕਦੀ, ਕਿਉਂਕਿ ਖੁਦ ਭੈੜੇ ਅਤੇ ਬੁਰੇ ਆ, ਹਿੰਮਤ ਨਹੀਂ ਪੈਂਦੀ ਕਿਸੇ ਦੀ ਕੇਸ ਕਰਨ ਦੀ। ਇਹ ਵੀ ਕੇਸ ਉਹਨਾਂ 'ਤੇ ਪੈਂਦੇ ਨੇ ਜੋ ਨਰਮ ਹੋਣ। ਜੇ ਕੋਈ ਔਰਤਾਂ ਨਰਕ ਭਰੀ ਜ਼ਿੰਦਗੀ ਕੱਟ ਰਹੀਆਂ ਨਾ, ਤੇ ਉੱਥੇ ਮਰਦ ਵੀ ਬਹੁਤ ਨੇ ਜੋ ਇਸ ਤਰ੍ਹਾਂ ਦੀ ਜ਼ਿੰਦਗੀ ਕੱਟ ਰਹੇ ਨੇ। ਕਿਵੇਂ ਰਹੀ ਇਹ ਹਰਜੀਤ ਸੈਣੀ ਦੀ ਕਹਾਣੀ? ਲਾਈਕ ਕਮੈਂਟ 'ਚ ਜ਼ਰੂਰ ਦੱਸਣਾ।